ਕੀ ਕਾਰਨ ਹੈ ਜੀ ਬੁਲਾਣ ਦਾ ਮਾਂ ਜੋ ਸ੍ਰੀ ਗੌਰਵ ਚਾਹਦ ਜੀ ਆਈਪੀਐਸ ਡੀਜੀਪੀ ਪੰਜਾਬ ਸ੍ਰੀ ਤਿਸ਼ਾਰ ਗੁਪਤਾ ਜੀ ਆਈਪੀਐਸ ਐਸਐਸਪੀ ਸ੍ਰੀ ਮਕਸਦਰ ਸਾਹਿਬ ਵੱਲੋਂ ਸੰਸਥਾ ਦਾ ਦਾਇਤਾ ਨੇ ਕਿ ਅਸੀਂ ਮਕਸਦਰ ਜ਼ਿਲ੍ਹੇ ਨੂੰ ਕ੍ਰਾਈਮ ਫਰੀ ਜ਼ਿਲ੍ਹਾ ਰੱਖਣਾ ਹੈ ਇਸੇ ਲੜੀ ਦੇ ਤਹਿਤ ਕੱਲ ਬਲਜਿੰਦਰ ਸਿੰਘ ਨਾਮ ਦੇ ਆਦਮੀ ਨੇ ਇੱਕ ਥਾਣੇ ਆ ਕੇ ਐਫਆਈਆਰ ਦਰਜ ਕਰਾਈ ਵੀ ਉਹਦੀ ਲੜਕੀ ਹੈ 16 ਸਾਲ ਦੀ ਉਹਨੂੰ ਕੋ ਦੋ ਮੁੰਡੇ ਜਸ਼ਨਦੀਪ ਤੇ ਸੰਦੀਪ ਸਿੰਘ ਬਲ ਲਾ ਕੇ ਬਿਆਕਰਮ ਦਾ ਚਾਸਦੀ ਕੇ ਪਿਆਕੇ ਲਏਗੇ ਜਿਸ ਦੇ ਸੰਬੰਧ ਜੀ ਐਫ ਆ ਨੰਬਰ 198 ਮਿਤੀ 9 12 24 ਅੰਡਰ ਸੈਕਸ਼ਨ 137 2 96 ਬੀ ਐਨਸ ਪਨਾ ਕੋਡ ਪਰ ਦਰਜ ਰਿਸਟਰ ਕਰਕੇ ਇਹਨਾਂ ਦੋਨਾਂ ਮੁੰਡਿਆਂ ਨੂੰ ਸੀਰੈਸਟ ਕਰ ਲਿਆ ਲੜਕੀ ਦਾ ਮੈਡੀਕਲ ਕਰਾ ਰਹੇ ਹਾਂ ਉਹ 164 ਦਾ ਬਿਆਨ ਕਰਵਾਉਂਗੇ ਇਸੇ ਲਈ ਤੈਅ ਦੀ ਪਰਸੋਂ ਰਾਤ ਨੂੰ ਇਹ ਦੋਨੇ ਮੁੰਡੇ ਤੇ ਲੜਕੀ ਇਹਨਾਂ ਨੇ ਕਿਧਰ ਵੇ ਕਾਰ ਕਰਾਈ ਤੇ ਪਿੰਡ ਜਾਣ ਵਾਸਤੇ ਭਰਤਮੁਰਕੋਟ ਜਾ ਕੇ ਇਹਨਾਂ ਨੇ ਡਰਾਈਵਰ ਦੇ ਗਲਚ ਪਰਨਾ ਪਾ ਕੇ ਉਹਦੇ ਚ ਬੇੜਾ ਮਾਰ ਕੇ ਥੱਲੇ ਲਾ ਕੇ ਤੁਸੀਂ ਕਾਰ ਖੋ ਕੇ ਲੈ ਗਏ ਜਿਹਦਾ ਸਬੰਧ ਅਫੇਅਰ ਨੰਬਰ 197 ਮਿਤੀ 8/12/24 ਅੰਡਰ ਸੈਕਸ਼ਨ 307 352 ਬੀ ਐਨ ਐਸ ਤਣਾਪੋਟ ਭਾਈ ਜਿਹੜਾ ਰਜਿਸਟਰ ਕੀਤਾ ਗਿਆ ਇਹਨਾਂ ਤਫ਼ਤੀਸ਼ ਦੇ ਨਾਲ ਸਾਰੇ ਦੋਨੇ ਮੁਕੱਦਮੇ ਡ੍ਰੇਸ ਹੋ ਚੁੱਕੇ ਆ ਕਾਰ ਵੀ ਅਸੀਂ ਰਿਕਵਰ ਕਰ ਲਈ ਐ ਦੋਨੇ ਮੁਲਜ਼ਮ ਅਰੈਸਟ ਕਰ ਲਏ ਇਹ ਵੇਦਨ 7 ਕੇ 8 ਘੰਟਿਆਂ ਚ ਜਿਹੇ ਮੁਕੱਦਮੇ ਡ੍ਰੇਸ ਕਰ ਲਏ ਇਹ ਕਾਰਨ ਕੀ ਸੀਗਾ ਸਰ ਇਹਨਾਂ ਦਾ ਪਹਿਲੇ ਮਨਸ਼ਾ ਸਿਕਾਰ ਵਾਲੇ ਨੂੰ ਜਾਂ ਬਾਅਦ ਦੇ ਵਿੱਚ ਕੋਈ ਅਕਤੀ ਮੈਨਾਂ ਨੂੰ ਪੁਸ਼ਟੀ ਕੀਤੀ ਜਾ ਕੇ ਕਹਿੰਦੇ ਅਸੀਂ ਪਿੰਡ ਚਲੇ ਸੀ ਆਪਦੇ ਤੇ ਰਾਹ ਜਾ ਕੇ ਸਾਡੇ ਮਨ ਚ ਬੇਈਮਾਨੀ ਆ ਗਈ ਕਿ ਅਸੀਂ ਕਾਰ ਖੋ ਕੇ ਲੈ ਜਾਈਏ ਸਾਰਾ ਕੁੜਾ ਕਿਸ ਨੂੰ ਪਤਾ ਲੱਗਣਾ ਪਹਿਲਾਂ ਮੁਕਦਮਾ ਦਰਜ ਨਾਉਂ ਤੇ ਦਰਜ ਹੋਇਆ ਸੀਗਾ ਜੋ ਬਾਅਦ ਤਹੀ ਤਫਤੀਸ਼ ਕੀਤੀ ਇਹ ਵਹੀ ਦੋਨੇ ਮਲਜੂਮ ਸੀਗੇ ਜਿਨ੍ਹਾਂ ਨੇ ਉਹ ਤੋਂ ਕਾਰ ਖੋਈ ਸੀ ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕੋਈ ਮੁਕਦਮਾ ਦਰਜ ਹੈ ਸਰ ਨਹੀਂ ਪਹਿਲਾਂ ਇਹਨਾਂ ਤੇ ਕੋਈ ਮੁਕਦਮਾ ਦਰਜ ਨਹੀਂ ਸੀ ਜਦੋਂ ਕਾਰ ਕੋਈ ਕਿਸੇ ਲੜਕੀ ਨਾਲ ਸੀ ਇਹ ਦੋਨੇ ਨਹੀਂ ਸੀ ਲੜਕੀ ਨਾਲ ਹੀ ਸੀ ਜੀ ਇਹ ਕਾਰ ਇਹਦਾ ਕਾਰ ਦਾ ਮਾਲਕ ਸਿਮਰਜੀਤ ਸਿੰਘ ਪੁੱਤਰ ਕਰਚਰਨ ਸਿੰਘ ਹੈ ਤੋਂ ਗਦਰਵਾਦਾ ਹੈ ਟੈਕਸੀ ਚਲਾਉਂਦਾ ਆਪਦੀ ਕਾਰ ਨੰਬਰ ਪੀਵੀ3ਆਰ 931660 ਲੜਕੀ ਤੇ ਵੀ ਪਰਚਾ ਸੀ ਕਾਰ ਖੋਣ ਦੇ ਵਿੱਚ ਨਹੀਂ ਲੜਕੀ ਦਾ ਨਹੀਂ ਜੀ ਇਹਨਾਂ ਦੇ ਜੀ ਜਦੋਂ ਨਾਲ ਹੀ ਸੀਗੀ ਭਾਗੀਦਾਰ ਤੋਂ ਵੀ ਹੈ ਉਹਨਾਂ ਨੂੰ ਕੁਝ ਕਿਤਾ ਨਹੀਂ ਨਾ ਸਰ ਇਹਨਾਂ ਦੇ ਆਪਸੀ ਇਹਨਾਂ ਦੇ ਮਨ ਚ ਬੇਇਮਾਨੀ ਆਈ ਕਾਰ ਖੋ ਕੇ ਲੈ ਗਏ ਤੇ ਕਾਰ ਖੋ ਕੇ ਲੈ ਗਏ ਸਰਨਦੀ ਆਪਸੀ ਕੀ ਸਬੰਧ ਨੇ ਇੱਕੋ ਪਿੰਡ ਦੇ ਜੀ ਤੇ ਇੱਕੋ ਦੁਕਾਨ ਤੇ ਆਪਸੇ ਕੰਮ ਕਰਦੇ ਸੀਗੇ ਹੂੰ ਬੈਕਗ੍ਰਾਉਂਡ ਕੀ ਜਿੰਨੇ ਕੰਮ ਕੀਤੇ ਉਹ ਫ੍ਰਿਜਰੀ ਦੁਕਾਨ ਦਾ ਕੰਮ ਕਰਦੇ ਸੀ ਸਰ ਤਕਨੀਕੀ ਦੀ ਘਟਨਾ ਹੈਗੀ ਐ ਜਿਹੜੀ ਹੋਈ ਲੈ ਕੇ ਆ ਲੜਕੀ ਨੂੰ ਇਹ 9 12 ਦੀ ਜੀ 8 12 ਦੀ 8 12 ਬਾਲਗਾ ਸਰ ਸਾਰੇ ਉਹ ਮੁੰਡੇ ਬਾਲਗਾ ਲੋਕੀਨ ਬਾਲਗਾ ਉਹਦਾ ਵੀ ਮੈਡੀਕਲ ਕਰਾ ਕੇ ਜੀ ਬੰਦੇ ਆ ਤਰਾਮਾ ਜਿਹੜਾ ਵਾਦਾ ਕੀਤਾ ਜਾਊਗਾ ਥੈਂਕ ਯੂ